ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਖਾਈ ਜੀ, ਨਿਹਾਲ ਸਿੰਘ ਵਾਲੇ, ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਆ। ਇੱਕ ਤੁਹਾਨੂੰ ਗਿਰ ਵੈੜ ਦਿਖਾ ਦਿਆਂਗੇ, ਮਗਰ ਵੀ ਵੱਛੀ ਤੇ ਅਠਾਰਾਂ ਤੋਂ ਉੱਨੀ ਕਿਲੋ ਬਾਈ ਕਹਿੰਦੇ ਦੁੱਧ ਲਾ ਲਿਓ, ਬੋਲਾ ਲਾ ਲਿਓ, ਰੈਡੀ ਆ। ਕਿੰਨੇ ਦਿਨਾਂ ਦੀ ਸੂਈ ਉਹ ਵੀ ਪੁੱਛਾਂਗੇ, ਸਾਰੀ ਤੁਹਾਨੂੰ ਚਵਾਈ ਵਿੱਚ ਹੀ ਇਹਦੇ ਕਰਕੇ ਦਿਖਾ ਦਿਆਂਗੇ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਤੁਹਾਡੇ ਸਾਹਮਣੇ ਆ ਜਾਓ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ। ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਚੁਰਾਸੀ ਤੋਂ ਉਨਾਸੀ ਇਕਾਹਠ ਪੰਜ ਸੌ ਦਸ।
ਪਿੰਡ ਆਪਣਾ ਜੀ?
ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਜ਼ਿਲ੍ਹਾ ਆਪਾਂ ਨੂੰ? ਓਕੇ, ਨੇੜੇ ਤੇੜੇ ਆਪਣੇ ਇਧਰਲੇ ਪਾਸੇ ਕਿਹੜਾ ਪਿੰਡ ਆ ਗਿਆ?
ਨੇੜੇ ਪੱਤੋ, ਇੱਧਰ ਮਧੇ ਆ ਜਾਂਦਾ ਜੀ, ਉਧਰ ਦੀਨਾ ਸਾਹਿਬ।
ਦੀਨਾ ਸਾਹਿਬ। ਓਕੇ ਜੀ। ਤੇ ਬਾਈ ਜਿਹੜੀ ਆਪਾਂ ਬੈੜ ਦੇਖੀ ਨੇ ਸਕਰੀਨ ਤੇ, ਕਿੰਨੇ ਦਿਨ ਹੋਇਆ ਵੀਰੇ ਇਹਨੂੰ ਸੂਈ ਨੂੰ?
ਇਹਨੂੰ ਅੱਜ ਦਸਵਾਂ ਦਿਨ ਹੈ ਜੀ।
ਦਸਵਾਂ ਦਿਨ। ਫਿਰ ਦੁੱਧ ਹਜੇ ਹੋਰ ਵੀ ਵਧੂ ਹਨਾ?
ਹਾਂਜੀ, ਦੁੱਧ ਵਧੂਗੀ।
ਕਿੰਨਾ ਵੀਰੇ ਆਪਾਂ ਮਿਲਣ ਵਾਲਾ ਦੁੱਧ ਦੱਸਣਾ, ਇਹ ਥੱਲੇ ਹੈ ਕਿੰਨਾ?
ਹੁਣ ਹੈਗਾ ਤਾਂ ਜੀ ਉੱਨੀ ਕਿਲੋ, ਅਠਾਰਾਂ ਕਿਲੋ ਮੰਨ ਲਓ।
ਅਠਾਰਾਂ ਜਮਾ ਮਿਣ ਦੂਗੀ?
ਹਾਂਜੀ।
ਖੁੱਲ ਜੀ ਤੋਰਾ ਕਰਾਈਏ ਚੈੱਕ। ਮਗਰ ਵੱਛੀ ਆ ਗਈ। ਜੇਰ ਜੂਰ ਦੀ ਕੰਪਲੀਟ ਆ ਬਾਈ?
ਹਾਂਜੀ।
ਓਕੇ, ਜੇਰ ਜੂਰ ਦੀ ਕੰਪਲੀਟ ਤੇ ਥਣ ਇਹਦਾ ਮੰਝਾਂ ਵਰਗਾ ਲੱਗਿਆ ਜੀ। ਹੱਥ
ਜੇਰ ਕੰਪਲੀਟ ਆ, ਮਗਰ ਵੱਛੀ ਹੈ ਜੀ।
ਹੱਥੀ ਚਵਾਈ ਵਾਲਾ ਥਣ ਗਾ ਤੇ ਬਾਕੀ ਦਾ ਪਿਓਰ ਗੈਰ ਆ ਗਈ ਜੀ। ਸਾਈਜ਼ ਸਾਈਜ਼ ਜੋ ਤੁਸੀਂ ਆਓਗੇ ਤੁਹਾਨੂੰ ਪਤਾ ਲੱਗੂ, ਐਡਾ ਵੱਡਾ ਸਾਈਜ਼ ਆ। ਅੱਗੇ ਪਿੱਛੇ ਦਾ ਆਪਾਂ ਹਵਾਨਾ ਕਹਿ ਸਕਦੇ ਆ। ਤੋਰਾ ਤਾਰਾ ਕਰੋ ਚੈੱਕ, ਇੱਕ ਨੰਬਰ ਆ, ਕੁਆਲਿਟੀ ਪੂਰੀ ਚੰਗੀ। ਮੋੜ ਲਿਓ ਜੀ। ਆਹ ਦੇਖੋ ਜੀ, ਪੂਰੀ ਸਾਫ ਸੁਥਰੀ ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾ ਦਿਆਂਗੇ। ਐਂਡ ਤਾਈਂ ਸਾਰੀ ਵੀਡੀਓ ਦੇਖ ਲਿਓ, ਮੁੜ ਕੇ ਬਾਈਆਂ ਨੂੰ ਤੁਸੀਂ ਲਾਉਣਾ ਫੋਨ। ਇੱਕ ਟਾਈਮ ਦੀ ਆਪਾਂ ਇਹਦੇ ਵਿੱਚ ਤੁਹਾਨੂੰ ਚਵਾਈ ਕਰਕੇ ਦਿਖਾ ਦਿਆਂ, ਦੂਜੇ ਟਾਈਮ ਦੀ ਤੁਸੀਂ ਆ ਕੇ ਆਪਦੀ ਆਪ ਕਰ ਲਿਓ। ਆਹ ਦੇਖੋ ਜੀ, ਬੱਚਾ ਲਾਵਾਂਗੇ, ਹਿੱਲ ਨਹੀਂ ਕੋਈ ਚੁੱਲ ਨਹੀਂ, ਬਾਈਆਂ ਨਾਲ ਕੈਮਰਾ ਵੀ ਗੱਲ ਹੋਈ ਆ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ।
ਦੇਖੋ।
ਓਕੇ ਜੀ, ਆਹ ਦੇਖੋ ਸੀਲ ਸਾਊ ਪੂਰੀ ਫੁੱਲ ਆ। ਤੇ ਵੀਰੇ ਜਿਹੜੀ ਜਾਤ ਹੁੰਦੀ ਆ ਨਾ, ਇਹ ਜਾਤ ਤਾਂ ਜਾਤ ਹੀ ਹੁੰਦੀ ਆ। ਓਕੇ ਜੀ, ਲਿਆਓ ਲਾਓ ਫਿਰ ਬੱਚਾ। ਬੱਚਾ ਵੀ ਬਹੁਤ ਨਾ ਸਾਡਾ ਹਨਾ, ਇੰਨੀ ਸੀਲ ਆ ਯਾਰ।
ਹਾਂਜੀ।
ਮਗਰ ਵੱਛੀ ਕਰਮ ਵਾਲੀ ਦੇ। ਆਹ ਦੇਖੋ ਜੀ, ਥਣ ਲੇਵੇ ਦੀ ਚੰਗੀ ਸਾਫ ਆ ਜੀ, ਚੰਗੇ ਥਣ ਹਵਾਨੇ ਦੀ। ਬਾਕੀ ਦੀ ਗੱਲ ਮਗਰ ਵੱਛੀ ਵੀ ਚੰਗੀ ਆ। ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਚੁੰਗੀ ਜਾਂਦਾਗਾ ਤੇ ਮਗਰ ਵੱਛੀ। ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾ ਦਿਆਂਗੇ। ਅਠਾਰਾਂ ਤੁਸੀਂ ਕਿਲੋ ਮੰਨਣੇ ਆਗੇ ਤੇ ਲੀਟਰ ਮੰਨਣੇ ਆ, ਤੇ ਹੈ ਬਾਈ ਕਹਿੰਦੇ ਉੱਨੀ ਲੀਟਰ ਹੈਗਾ। ਚਲੋ ਬੰਨੋ ਜੀ, ਜੇ ਆ ਗਈ ਫਿਰ। ਆਹ ਦੇਖੋ ਜੀ ਵੱਛੀ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਡਾਂਗਾ ਵਰਗੇ ਥਣ ਕੱਢਿਆ ਵੈੜ ਨੇ। ਬਾਕੀ ਦਾ ਦੁੱਧ ਵੀ ਇਹ ਫੈਟ ਵਾਲਾ ਪਾਊਗੀ। ਤੇ ਦੂਜਾ ਨੰਬਰ ਦੁੱਧ ਵੀ ਚੰਗਾ, ਇੱਥੇ ਬਹਿੜਾਂ ਜਿੰਨੇ ਦੁੱਧ ਆ ਇਹ ਥੱਲੇ। ਜੇ ਤੁਸੀਂ ਕੋਲੇ ਆਉਂਗੇ ਐ ਨਹੀਂ ਗੱਲ ਹੈ ਕਿ ਵੀ ਕੋਈ ਸਾਈਜ਼ 'ਚ ਕਮੀ ਹੋਊਗੀ, ਫੁੱਲ ਸਾਈਜ਼ ਦੀ ਆ ਗਈ ਜੀ।
ਕਰੀ ਚੱਲਿਓ ਚੈੱਕ, ਸਾਰੀ ਚਵਾਈ ਪਹਿਲਾਂ ਚੈੱਕ ਕਰ ਲਿਓ, ਫਿਰ ਤੁਸੀਂ ਬਾਈਆਂ ਨੂੰ ਲਾਉਣਾ ਫੋਨ। ਚਲੋ ਜੀ ਕਰ ਦਿਓ ਸ਼ੁਰੂ ਫਿਰ। ਬਾਲਟੀ ਖਾਲੀ ਦਿਖਾ ਦਿਓ ਮਾੜੀ, ਆਹ ਦੇਖ ਲਓ। ਓਕੇ, ਪਹਿਲਾਂ ਮੂਹਰਲੇ ਥਣਾਂ ਦੀ ਚਵਾਈ ਸ਼ੁਰੂ ਕਰ ਦਿਓ। ਆਹ ਦੇਖੋ, ਜੇ ਆਪਾਂ ਗੱਲ ਕਰਨ ਲੱਗੇ ਨਾ ਚਵਾਈ, ਮੋਟੀ ਮੋਟੀ ਚਵਾਈ ਆ, ਕੈਮਰਾ ਆਪਣਾ ਹੀ ਚੱਲਦਾ ਰਹਿਣਾ। ਚਲ ਚੋ ਦੇ ਕਰਾਂ ਵੀਰੇ ਮਿੰਟੋ ਮਿੰਟ। ਬਾਕੀ Dhillon dairy farm Bathinda channel ਦੇਖਣਾ ਇਹਦਾ ਸਾਰੇ ਵੀਰਾਂ ਦਾ ਧੰਨਵਾਦ। ਤੇ ਸਾਈਜ਼ ਤੁਹਾਨੂੰ ਮੈਂ ਫਿਰ ਦੱਸ ਦਿਆਂ, ਵੱਡੇ ਸਾਈਜ਼ ਦੀ ਆ ਗਈ, ਪਿਓਰ ਗੈਰ ਆ ਗਈ ਜੀ। ਤੇ ਚਵਾਈ ਚੁਵਾਈ ਇੱਕ ਨੰਬਰ ਰੈਡੀ ਦੁੱਧ ਵਾਲੀ ਹੈ, ਜੇ ਤੁਸੀਂ ਸੇਵਾ ਕਰੋਗੇ ਦੁੱਧ। ਚਵਾਈ ਦੇਖੋ ਤੁਸੀਂ, ਚੀਚੀਆਂ ਵਰਗੀ ਚਵਾਈ ਆ, ਤੇ ਐਵੇਂ ਨਹੀਂ ਗੱਲ ਹੈਗੀ ਵੀ ਚੁੱਲ ਚੁੱਲ ਜੀ ਕਰੀ ਜੋ, ਉਵੇਂ ਨਹੀਂ। ਚੰਗੇ ਚਵਾਈ ਦੀ ਵੈੜ ਆ ਗਈ ਤੇ ਸੀਲ ਸਾਊ ਦਾ ਬਾਈ ਕਹਿੰਦੇ ਕੋਈ ਅੰਤ ਨਹੀਂ। ਪਹਿਲਾਂ ਸਾਰੀ ਵੀਡੀਓ ਦੇਖ ਲਿਆ ਕਰੋ, ਉਸ ਤੋਂ ਬਾਅਦ ਚ ਬਾਈਆਂ ਨੂੰ ਤੁਸੀਂ ਲਾਉਣਾ ਫੋਨ, ਸਾਰਾ ਤਸੱਲੀ ਕਰਕੇ ਤੁਸੀਂ ਸੌਦਾ ਕਰਨਾ, ਜਾਂ ਆਨਲਾਈਨ ਮੰਗਾਉਣੀ ਹੈ ਜਾਂ ਵੀਡੀਓ ਕਾਲ ਤੇ ਵੀ ਤੁਸੀਂ ਚੋ ਕੇ ਦੇਖ ਸਕਦੇ ਹੋ, ਇੱਕ ਟਾਈਮ ਚਾਹੇ ਦੋ ਟਾਈਮ। ਦੁੱਧ ਜਿੰਨਾ ਦੱਸਿਆ ਜੋ ਬਾਈ ਕਹਿੰਦੇ ਉਹਨਾਂ ਦੁੱਧ ਜਮਾਂ ਰੈਡੀ ਹੋਊਗਾ, ਕੋਈ ਐ ਨਹੀਂ ਗੱਲ ਹੈਗੀ ਵੀ ਨਾ ਹੋਵੇ। ਚਵਾਈ ਦੀ ਇੱਕ ਨੰਬਰ। ਬਾਕੀ ਸਾਰੇ ਭੈਣ ਭਰਾਵਾਂ ਦਾ Dhillon dairy farm Bathinda channel ਦੇਖਣ ਆਇਆਂ ਦਾ ਧੰਨਵਾਦ, ਕੱਲੇ ਕੱਲੇ ਸਬਸਕ੍ਰਾਈਬਰ ਦਾ ਧੰਨਵਾਦ ਇੰਨਾ ਪਿਆਰ ਦੇਣ ਲਈ। ਕਰੋ ਜੀ ਚੈੱਕ, ਸਾਰੀ ਵੀਡੀਓ ਦੇਖ ਲਿਓ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਛੱਡ ਕੇ ਨਾ ਜਾਇਓ, ਫੇਰ ਲਾਇਓ ਫੋਨ। ਚਵਾਈ ਚ ਵੀ ਪ੍ਰੋਪਰ ਚਵਾਈ ਹੈ ਜੀ, ਬਣੇ ਰਹੋ ਐਂਡ ਤਾਈਂ ਵੀਡੀਓ ਦੇ ਨਾਲ। ਬਾਕੀ ਦੀ ਗੱਲ ਜਿਹੜੀ ਸੂਈ ਸਬਾਈ ਹੁੰਦੀ ਹੈ, ਇਹਨੂੰ ਦੋ ਟਾਈਮ ਆਪਦੀ ਭੌਂ ਚੋ ਕੇ ਦੇਖ ਲਿਆ ਕਰੋ, ਤਸੱਲੀ ਕਰ ਲਿਆ ਕਰੋ। ਮਗਰਲੇ ਥਣਾਂ ਦੀ ਚਵਾਈ ਸ਼ੁਰੂ ਹੋਈ ਜਾਂਦੀ ਹੈ, ਹੋਈ ਵੀ ਤੇ ਮੂਹਰਲੇ ਥਣਾਂ ਚੋਂ ਚਾਰ ਕੁ ਧਾਰਾਂ ਮਾਰੀਆਂ ਸੀ। ਆਹ ਦੇਖੋ ਮੋਟੀ ਚਵਾਈ ਪੂਰੀ। ਮਗਰਲੇ ਥਣਾਂ ਚੋਂ ਬਾਲਟੀ ਮੇਰੇ ਹਿਸਾਬ ਨਾਲ ਨੇੜੇ ਮਾਰੀ ਹੈ ਨਾ ਵੀਰੇ।
ਹਾਂਜੀ।
ਆਹ ਦੇਖੋ ਜੀ ਮਗਰਲੇ ਥਣਾਂ ਦਾ ਕੱਲਾ ਦੁੱਧ ਚੋਇਆ ਹਜੇ ਆਪਾਂ। ਬੰਦਾ ਜ਼ਰੂਰ ਅਣਜਾਣ ਆ ਥੋੜ੍ਹਾ ਜਿਹਾ ਧਾਰ ਚੋਣ ਵਾਲਾ ਜੀ। ਬਾਕੀ ਦੀ ਗੱਲ ਸਦਿਆਂ ਆਪਾਂ ਚੋ ਰਹੇ ਹਾਂ, ਘੰਟਾ ਡੇਢ ਘੰਟਾ ਆਪਾਂ ਚਵਾਈ ਤੋਂ ਪਹਿਲਾਂ ਹੀ ਚੋ ਰਹੇ ਹਾਂ। ਸਵੇਰੇ ਵੀਰੇ ਕਿੰਨੇ ਵਜੇ ਦੀ ਚਵਾਈ ਹੋਈ ਵੀ ਆ?
ਸਵੇਰੇ ਸੱਤ ਕੁ ਵਜੇ, ਸਾਢੇ ਕੁ ਛੇ ਸੱਤ ਵਜੇ ਚੋਈ।
ਹਾਂ ਓਕੇ, ਹੁਣ ਆਪਾਂ ਪੰਜ ਸਾਢੇ ਕੁ ਪੰਜ ਵਜੇ ਕਰ ਰਹੇ ਹਾਂ ਚਵਾਈ। ਆਇਓ ਤੁਸੀਂ ਆਪਦੀ ਚੋ ਕੇ ਲੈ ਕੇ ਜਾਇਓ, ਜਿੰਨਾ ਦੁੱਧ ਦੱਸਿਆ ਗਿਆ ਬਾਈ ਕਹਿੰਦੇ ਰੈਡੀ ਆ।
ਆਹ ਦੇਖੋ ਜੀ, ਬਾਲਟੀ ਕਿੰਨੇ ਲੀਟਰ ਦੀ ਹੋਊ ਬਾਲਟੀ ਬਾਈ?
ਇਹ ਦਸ ਕਿਲੋ ਦੀ।
ਦਸ ਕਿਲੋ ਦੀ, ਓਕੇ। ਬਾਕੀ ਦੀ ਗੱਲ ਬੱਚਾ ਚੋਈ ਚੱਲੇ, ਬੁੜੀ ਚੋਈ ਚੱਲੇ, ਹਿੱਲਣਾ ਹੀ ਤਾਂ ਹੈ ਹੀ ਨਹੀਂ ਹਨਾ?
ਨਹੀਂ, ਜਮਾਂ ਨਹੀਂ, ਕੋਈ ਹੱਥ ਲਾਈ ਜਾਵੇ ਚਾਹੇ ਬਿਨਾਂ ਨਿਆਣੇ ਤੋਂ ਹੀ।
ਠੀਕ ਹੈ ਜੀ। ਆਹ ਦੇਖੋ ਜੀ, ਤੁਸੀਂ ਭਾਵੇਂ ਦੀ ਸਤਾਰਾਂ ਮੰਨ ਲੈਣਾ, ਆਪਦਾ ਮੰਨ ਕੇ ਜਿੰਨਾ ਆਪਦੇ ਦਿਮਾਗ ਨਾਲ ਖਰੀਦਣੀ ਹੈ ਜੀ।
ਆ ਬੱਚੀ ਨੂੰ ਛੱਡ।
ਓਕੇ, ਬੱਚੀ ਨੂੰ ਕਿੰਨਾ ਕੁ ਛੱਡਤਾ ਫਿਰ?
ਹੈਗਾ ਜੀ ਅੱਧਾ ਕਿਲੋ।
ਧਰਿਓ। ਇਹ ਕਿੰਨਾ ਹੋਊਗਾ ਹੁਣ?
ਇਹ ਮੈਂ
ਨਾ ਬਸ ਮੈਨੂੰ ਤਾਂ ਕੀ ਆ, ਬਾਲਟੀ ਲੰਮੀ ਆ ਹਨਾ। ਚਲੋ ਠੀਕ ਆ, ਹੈਗਾ ਦੁੱਧ ਵੀਰੇ ਜਿੰਨਾ ਤੁਸੀਂ ਦੱਸਿਆ। ਤੇ ਕਿਲੋ ਕਿਲੋ ਬੱਚੀ ਨੂੰ ਛੱਡਤਾ, ਅੱਠ ਨੌ ਕਿਲੋ ਦੁੱਧ ਸਾਰਾ, ਅੱਠ ਕਿਲੋ ਤੋਂ ਨੌ ਕਿਲੋ ਦੁੱਧ ਹੈਗਾ ਇੱਕ ਟਾਈਮ ਦਾ।
ਕਿਲੋ ਬੱਚੀ ਨੂੰ ਵੀ ਛੱਡਤਾ ਜੀ।
ਓਕੇ ਜੀ। ਤੇ ਰੇਟ ਬਾਈ ਜੀ ਫਿਰ ਇਹਦਾ ਕੀ ਆ ਗਿਆ?
ਮੁੱਲ ਫੋਨ ਤੇ ਕਰਾਂਗੇ।
ਜਾਇਜ਼ ਹੋ ਜਾਵਾਂ?
ਹਾਂਜੀ, ਜਾਇਜ਼।
ਤੇ ਅੱਜ ਤੁਸੀਂ ਇੱਕ ਗਾਂ ਨਹੀਂ ਲੈ ਕੇ ਆਂਦੇ, ਮੱਝ ਹੀ ਲੈ ਜਾਓਗੇ। ਚੰਗੀ ਮੱਝਾਂ ਵਾਲੀ ਫੈਟ ਹੁੰਦੀ ਹੈ ਹਨਾ ਇਹਦੀ?
ਫੈਂਟ ਵੀ ਇਹਦੀ ਸਾਢੇ ਛੇ ਸੱਤ ਇੰਨੀ ਆਉਂਦੀ।
ਇੰਨੀ ਆਉਂਦੀ ਹੈ। ਤੇ ਬਾਕੀ ਦਾ ਦੁੱਧ ਨਾਰਮਲ ਸੇਵਾ ਤੇ ਆ ਬਾਈ ਹੁਣੇ?
ਮੱਝਾਂ ਵਰਗਾ ਦੁੱਧ ਹੁੰਦਾ ਜੀ। ਨਾਰਮਲ ਸੇਵਾ ਤਾਂ, ਹਜੇ ਕੋਈ ਦਾਣਾ ਨਹੀਂ ਪਾਇਆ, ਨਾ ਲੇਟੀ, ਕੋਈ ਕਾੜਾ ਨਹੀਂ ਦਿੱਤਾ ਜੀ ਹਜੇ ਤਾਂ।
ਓਕੇ, ਆਹ ਦੇਖੋ। ਤੇ ਨੰਬਰ ਫੇਰ ਬੋਲ ਦੇ ਬਾਈ।
ਚੁਰਾਸੀ ਦੋ ਉਨਾਸੀ ਇਕਾਹਠ ਪੰਜ ਸੌ ਦਸ।
ਖਾਈ ਪਿੰਡ ਤੋਂ ਆਪਾਂ ਵੀਡੀਓ ਕਵਰ ਕਰਕੇ ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਚਵਾਈ ਤੁਹਾਨੂੰ ਫੁੱਲ ਕਰਕੇ ਦਿਖਾ ਦਈਏ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।